ਗਾਜ਼ਾ ਪੱਟੀ ਦੀ ਵੀ ਮੈਂ ਇੱਥੇ ਗੱਲ ਕਰਨਾ ਚਾਹੁੰਦੀ। ਇੱਕ ਪਾਸੇ ਲੜਾਈ ਨਾਲ ਵਿੰਨਿਆ ਪਿਆ, ਦੂਜੇ ਪਾਸੇ ਆਬਾਦੀ ਨੂੰ ਲੈ ਕੇ ਕੁਝ ਅੰਕੜੇ ਸਾਹਮਣੇ ਆਏ ਨੇ, ਕੀ ਅਪਡੇਟ ਹੈ ਜੀ?
ਆਬਾਦੀ ਦੇ ਬਾਰੇ ਅੰਕੜੇ ਇਹ ਨੇ ਕਿ ਉਹ ਉਹਨਾਂ ਦੇ ਵੈਸੇ ਆਪਣੇ ਅੰਕੜੇ ਨੂੰ ਕਹਿੰਦੇ ਕਿ ਸਾਡੀ 6% ਆਬਾਦੀ ਘਟ ਗਈ ਹੈ ਔਰ ਜ਼ਿਆਦਾ ਕਰਕੇ ਜਿਹੜੇ ਉੱਥੇ ਫੋਲੋਅਰ ਨੇ, ਉਹ ਇਸਲਾਮ ਨੂੰ ਫੋਲੋ ਕਰਨ ਵਾਲੇ ਨੇ। ਗਾਜ਼ਾ ਦੀ ਆਬਾਦੀ ਜਦੋਂ ਤੋਂ ਇਹ ਜੰਗ ਸ਼ੁਰੂ ਹੋਇਆ, ਉਹ 6% ਘਟ ਗਈ ਹੈ ਔਰ 15 ਮਹੀਨੇ ਪਹਿਲਾਂ ਇਜ਼ਰਾਈਲ ਦੇ ਨਾਲ ਜਿਹੜੀ ਸੀ ਉਹ ਲੜਾਈ ਸ਼ੁਰੂ ਹੋਈ ਸੀ ਤੇ ਇਸ ਵਿੱਚ ਫਲਸਤੀਨੀ ਜਿਹੜੇ ਨੇ ਉਹਨਾਂ ਨੂੰ ਘਰੋਂ ਬੇਘਰ ਵੀ ਹੋਇਆ ਤੇ ਇਹਦੇ ਵਿੱਚ 55,000 ਜਿਹੜੇ ਨੇ ਉਹਨਾਂ ਦਾ ਸਮਝਿਆ ਜਾਂਦਾ ਹੈ ਕਿ ਫਲਸਤੀਨੀ ਇਸ ਵਿੱਚ ਮਾਰੇ ਗਏ ਨੇ। ਇਹ ਜਾਣਕਾਰੀ ਦਿੱਤੀ ਹੈ Palestine Central Bureau of Statistics, PCBS, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤੇ ਇਹਦੇ ਤੋਂ ਇਲਾਵਾ 45,500 ਦੇ ਕਰੀਬ ਜਿਹੜੇ ਫਲਸਤੀਨੀ ਨੇ ਇਸ ਵਿੱਚ ਮਾਰੇ ਗਏ ਨੇ, ਜਿਨ੍ਹਾਂ ਵਿੱਚ ਅੱਧੇ ਤੋਂ ਵੱਧ ਔਰਤਾਂ ਤੇ ਬੱਚੇ ਨੇ ਜਦੋਂ ਤੋਂ ਲੜਾਈ ਸ਼ੁਰੂ ਹੋਈ ਹੈ, ਤੇ ਹੋਰ 11,000 ਜਿਹੜੇ ਨੇ ਮਿਸਿੰਗ ਨੇ, ਉਹਨਾਂ ਦਾ ਅਤਾ ਪਤਾ ਨਹੀਂ ਹੈ, ਬਿਊਰੋ ਨੇ ਦੱਸਿਆ। ਔਰ ਇੱਕ ਹੋਰ ਨੰਬਰ ਜਿਹੜੇ ਨੇ ਪੈਲਸਟਾਈਨ ਹੈਲਥ ਮਿਨਿਸਟਰੀ ਵੱਲੋਂ ਉਹਨਾਂ ਨੇ ਵੀ ਦਿੱਤੇ ਨੇ ਕਿ ਪਾਪੂਲੇਸ਼ਨ ਜਿਹੜੀ ਹੈ ਗਾਜ਼ਾ ਦੀ, ਉਹ 1,60,000 ਦੀ ਗਿਣਤੀ ਨਾਲ ਘਟ ਗਈ ਹੈ ਤੇ ਇਹਦੇ ਵਿੱਚ 2.1 ਮਿਲੀਅਨ ਜਿਹੜੀ ਪਾਪੂਲੇਸ਼ਨ ਹੈ ਉਹ ਰਹਿ ਗਈ ਹੈ। ਤੇ ਇਹਨਾਂ ਵਿੱਚੋਂ ਕਈ ਦੇਸ਼ ਛੱਡ ਗਏ ਨੇ, ਇਲਾਕਾ ਛੱਡ ਗਏ ਨੇ ਤੇ ਕਈ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਨੇ, ਉਸ ਇਲਾਕੇ ਵਿੱਚ ਬੰਦੇ ਲੱਭਦੇ ਨਹੀਂ। ਇਜ਼ਰਾਈਲ ਨੇ ਇਹ ਜਿਹੜੇ ਦੋਸ਼ ਲੱਗੇ ਨੇ ਜਾਂ ਇਹ ਜਿਹੜੇ ਅੰਕੜੇ ਆਏ ਨੇ ਤੇ ਜਿਸ ਵਿੱਚ ਜਿਹਨੂੰ ਜੈਨੋਸਾਈਡ ਆਖਿਆ ਹੈ ਫਲਸਤੀਨ ਵਾਲਿਆਂ ਨੇ, ਇਹ ਇਜ਼ਰਾਈਲ ਵਾਲੇ ਕਹਿੰਦੇ ਨੇ ਕਿ ਇਹ ਅਸੀਂ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਜਿਹੜਾ ਸਾਨੂੰ ਹੱਕ ਸੀ ਕਿ ਅਕਤੂਬਰ 7 2023 ਨੂੰ ਸਾਡੇ ਤੇ ਜੋ ਹਮਾਸ ਵੱਲੋਂ ਹਮਲਾ ਕੀਤਾ ਗਿਆ ਤੇ 1200 ਇਜ਼ਰਾਈਲੀਆਂ ਨੂੰ ਮਾਰ ਦਿੱਤਾ ਗਿਆ, ਜਿਹਦੇ ਕਰਕੇ ਮੌਜੂਦਾ ਲੜਾਈ ਸ਼ੁਰੂ ਹੋਈ। ਪਰ ਇਹ ਨੰਬਰ ਜਿਹੜੇ ਨੇ ਇਜ਼ਰਾਈਲ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਨੇ ਵਧਾ ਚੜ੍ਹਾ ਕੇ ਦੱਸੇ ਗਏ ਨੇ। ਪਰ ਇਹਦੇ ਵਿੱਚ ਕੁਝ ਜਿਹੜੇ ਫਲਸਤੀਨ ਦੀ ਸਰਕਾਰ ਤੋਂ ਬਿਨਾਂ ਜਿਹੜੇ ਹੋਰ ਅੰਕੜੇ ਨੇ, ਉਹ ਵੀ ਕੁਝ ਗੱਲਾਂ ਦੀ ਪੁਸ਼ਟੀ ਕਰਦੇ ਨੇ। ਉਹ ਕਹਿੰਦੇ ਨੇ ਕਿ 90% ਗਾਜ਼ਾ ਦੀ ਪਾਪੂਲੇਸ਼ਨ ਜਿਹੜੀ ਆ ਡਿਸਪਲੇਸ ਹੋ ਚੁੱਕੀ ਹੈ, ਭਾਵ ਜਿਸ ਜਗ੍ਹਾ ਤੇ ਉਹ ਪਹਿਲਾਂ ਰਹਿੰਦੇ ਸੀ ਉੱਥੇ ਹੁਣ ਹੈ ਨਹੀਂ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਇੰਨੀ ਜ਼ਿਆਦਾ ਪਾਪੂਲੇਸ਼ਨ ਦੀ ਹਿਲਜੁਲ ਹੋਣੀ ਤੇ ਕਈ ਵਾਰ ਮਲਟੀਪਲ ਵਾਰੀ ਉਹਨਾਂ ਨੂੰ ਜਿਹੜਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ ਪਿਆ। ਇਵੈਕੂਏਸ਼ਨ ਆਰਡਰ ਇੰਨੇ ਹੁੰਦੇ ਨੇ, ਭਾਵ ਜਗ੍ਹਾ ਖਾਲੀ ਕਰਨ ਦੇ ਹੁਕਮ ਆ ਜਾਂਦੇ ਨੇ, ਇੱਕ ਜਗ੍ਹਾ ਤੋਂ ਦੂਸਰੀ ਜਾਂਦੇ ਨੇ, ਫਿਰ ਦੂਸਰੀ ਤੋਂ ਤੀਸਰੀ, ਚੌਥੀ, ਪੰਜਵੀਂ। ਦੁਨੀਆ ਭਰ ਦੀਆਂ ਨਿਗਾਹਾਂ ਜਿਹੜੀਆਂ ਉੱਥੇ ਹੈਗੀਆਂ ਵੀ ਨੇ, ਪਰ ਸਹੀ ਮਾਇਨਿਆਂ ਦੇ ਵਿੱਚ ਮਦਦ ਵੀ ਨਹੀਂ ਹੋ ਰਹੀ। ਤੇ ਉਸੇ ਅਦਾਰੇ ਨੇ ਕਿਹਾ ਕਿ 22% ਜਿਹੜੀ ਹੈ ਉਹ ਗਾਜ਼ਾ ਦੀ ਪਾਪੂਲੇਸ਼ਨ ਇਸ ਵੇਲੇ ਉਹਨਾਂ ਨੂੰ ਫੂਡ ਇਨਸਿਕਿਉਰਿਟੀ ਦੀ ਬਹੁਤ ਵੱਡੀ ਸਮੱਸਿਆ ਹੈ ਤੇ 3500 ਬੱਚੇ ਜਿਹੜੇ ਨੇ ਉਹਨਾਂ ਦੀ ਇਸੇ ਤਰ੍ਹਾਂ ਭੁੱਖਮਰੀ ਦੇ ਨਾਲ ਮੌਤ ਹੋਣ ਦੀ ਜਿਹੜੀ ਹਾਲਾਤ ਨੇ ਉਹ ਪੈਦਾ ਹੋ ਗਏ ਨੇ। ਔਰ ਇਹਦੇ ਵਿੱਚ ਦੁਨੀਆ ਕੀ ਉਹਨਾਂ ਲਈ ਕਰਦੀ ਹੈ ਜਾਂ ਇਜ਼ਰਾਈਲ ਵਾਲੇ ਇਹਨਾਂ ਅੰਕੜਿਆਂ ਬਾਰੇ ਕੀ ਕਹਿੰਦੇ ਨੇ, ਜਾਂ ਜਦੋਂ ਡੋਨਲਡ ਟਰੰਪ ਬਣਦੇ ਨੇ ਅਮਰੀਕਾ ਦੇ ਰਾਸ਼ਟਰਪਤੀ, ਉਹ ਕੀ ਉਹ ਇਸ ਤੇ ਰੋਕ ਲਾਉਣਗੇ, ਇਹ ਅਜੇ ਸਮਾਂ ਦੱਸੇਗਾ ਜੀ।